ਜਿਵੇਂ ਜਿਵੇਂ ਦੇਸ਼ ਡਿਜੀਟਲ ਇੰਡੀਆ ਦੇ ਵੱਲ ਵੱਧ ਰਿਹਾ ਹੈ, ਉਵੇਂ ਉਵੇਂ ਆਨਲਾਈਨ ਤਰੀਕੇ ਦੇ ਨਾਲ ਠੱਗੀ ਹੈ ਜਿਹੜੀ ਉਹ ਵੱਧਦੀ ਜਾ ਰਹੀ ਹੈ ਔਰ ਠੱਗਾਂ ਦੇ ਵੱਲੋਂ ਨਵੇਂ-ਨਵੇਂ ਤਰੀਕਿਆਂ ਦੇ ਨਾਲ ਠੱਗੀ ਕੀਤੀ ਜਾਂਦੀ ਹੈ। ਦੱਸ ਦਈਏ ਕਿ Cyber ਕ੍ਰਾਈਮ ਦੇ ਮਾਮਲੇ ਦਿਨੋਂ ਦਿਨ ਵੱਧਦੇ ਜਾ ਰਹੇ ਨੇ ਔਰ ਦੱਸ ਦਈਏ ਕਿ ਹੁਣ ਜਿਹੜਾ ਇੱਕ ਮਾਮਲਾ ਸਾਹਮਣੇ ਆ ਰਿਹਾ, ਜਿੱਥੇ ਕਿ WhatsApp ਦੇ ਰਾਹੀਂ ਇੱਕ ਅਣਜਾਣ ਨੰਬਰ ਤੋਂ ਤੁਹਾਨੂੰ ਫੋਟੋ ਸੈਂਡ ਕੀਤੀ ਜਾਂਦੀ ਹੈ ਔਰ ਫਿਰ ਉਸ ਵਿਅਕਤੀ ਦੇ ਵੱਲੋਂ ਉਸੇ ਨੰਬਰ ਤੋਂ ਤੁਹਾਨੂੰ ਕਾਲ ਕੀਤੀ ਜਾਂਦੀ ਔਰ ਇਹ ਕਿਹਾ ਜਾਂਦਾ ਹੈ ਕਿ ਕੀ ਤੁਸੀਂ ਇਸ ਨੂੰ ਜਾਣਦੇ ਹੋ? ਤਾਂ ਅਜਿਹਾ ਜਿਹੜਾ ਉਸਦੇ ਵੱਲੋਂ ਸਵਾਲ ਕੀਤਾ ਜਾਂਦਾ ਹੈ। ਜਦੋਂ ਵਿਅਕਤੀ ਜਾ ਕੇ ਉਸ ਫੋਟੋ ਨੂੰ ਡਾਊਨਲੋਡ ਕਰਦਾ ਹੈ ਤਾਂ ਪੂਰਾ ਜਿਹੜਾ ਮੋਬਾਈਲ ਦਾ ਡਾਟਾ ਹੈ ਉਸ ਵਿਅਕਤੀ ਦੇ ਕੋਲ ਉਸ ਫੋਟੋ ਦੇ ਜ਼ਰੀਏ ਚਲਾ ਜਾਂਦਾ ਹੈ, ਕਿਉਂਕਿ ਕਿਹਾ ਜਾ ਰਿਹਾ ਹੈ ਕਿ ਉਸ ਫੋਟੋ ਦੇ ਵਿੱਚ ਇੱਕ ਕੋਡ ਲੁਕਿਆ ਹੋਇਆ ਹੈ ਤੇ ਉਹ ਫੋਨ ਜਿਹੜਾ ਤੁਹਾਡਾ ਹੈਕ ਕਰ ਲਿਆ ਜਾਂਦਾ ਹੈ ਔਰ ਉਸ ਤੋਂ ਬਾਅਦ ਤੁਹਾਡੇ ਖਾਤੇ ਦੇ ਵਿੱਚੋਂ ਲੱਖਾਂ ਰੁਪਏ ਜਿਹੜੇ ਉਡਾ ਕੇ ਲੈ ਜਾਂਦੇ ਨੇ। ਤੇ ਇਸ ਤਰ੍ਹਾਂ ਜਿਹੜੇ ਠੱਗੀ ਦੇ ਮਾਮਲੇ ਸਾਹਮਣੇ ਆ ਰਹੇ ਨੇ, ਪੁਲਿਸ ਦੇ ਵੱਲੋਂ ਵੀ ਇਸ ਚੀਜ਼ ਨੂੰ ਲੈ ਕੇ ਸੁਚੇਤ ਕੀਤਾ ਜਾ ਰਿਹਾ ਹੈ, ਸਾਵਧਾਨ ਰਹਿਣ ਦੇ ਲਈ ਕਿਹਾ ਜਾ ਰਿਹਾ ਹੈ, ਕਿਉਂਕਿ Cyber ਕ੍ਰਾਈਮ ਦੇ ਮਾਮਲੇ ਦਿਨੋਂ ਦਿਨ ਵੱਧਦੇ ਜਾ ਰਹੇ ਨੇ। ਤੇ ਇਸ ਮਾਮਲੇ ਦੇ ਜ਼ਰੀਏ ਜਿਹੜਾ ਕਿ ਜੋ ਠੱਗ ਨੇ, ਸਕੈਮ ਕਰਦੇ ਨੇ, ਉਹਨਾਂ ਦੇ ਵੱਲੋਂ ਲੱਖਾਂ ਰੁਪਏ ਤੁਹਾਡੇ ਖਾਤਿਆਂ ਦੇ ਵਿੱਚੋਂ ਉਡਾ ਲਏ ਜਾਂਦੇ ਨੇ। ਤਾਂ ਜੇਕਰ ਤੁਹਾਡੇ ਕੋਲ ਇੱਕ ਸਵਾਲ ਪੁੱਛੇ ਜਾਵੇ ਕਿ ਕੀ ਸਿਰਫ ਇੱਕ ਫੋਟੋ ਡਾਊਨਲੋਡ ਕਰਕੇ ਤੁਹਾਡੇ ਬੈਂਕ ਖਾਤੇ ਦੇ ਵਿੱਚੋਂ ਲੱਖਾਂ ਰੁਪਏ ਕਢਵਾਏ ਜਾ ਸਕਦੇ ਨੇ? ਜੇਕਰ ਤੁਹਾਡਾ ਜਵਾਬ ਨਹੀਂ ਹੈ ਤਾਂ ਤੁਸੀਂ ਗਲਤ ਹੋ। ਮੱਧ ਪ੍ਰਦੇਸ਼ ਦੇ ਜਬਲਪੁਰ ਜ਼ਿਲ੍ਹੇ ਦੇ ਵਿੱਚ ਵੀ ਅਜਿਹਾ ਇੱਕ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਜਦੋਂ ਇੱਕ ਵਿਅਕਤੀ ਨੇ WhatsApp ਤੇ ਪ੍ਰਾਪਤ ਹੋਈ ਫੋਟੋ ਡਾਊਨਲੋਡ ਕੀਤੀ ਤਾਂ ਉਸ ਦੇ ਖਾਤੇ ਦੇ ਵਿੱਚੋਂ 2,10,000 ਰੁਪਏ ਕਢਵਾ ਲਏ ਗਏ ਨੇ। ਆਨਲਾਈਨ ਧੋਖਾਧੜੀ ਦਾ ਸ਼ਿਕਾਰ ਹੋਏ ਵਿਅਕਤੀ ਨੂੰ ਧੋਖੇਬਾਜ਼ ਨੇ ਖੁਦ ਇੱਕ ਫੋਟੋ ਭੇਜ ਕੇ ਆਪਣੇ ਜਾਲ ਦੇ ਵਿੱਚ ਫਸਾ ਲਿਆ ਤੇ ਉਸਨੇ WhatsApp ਤੇ ਭੇਜੀ ਗਈ ਇੱਕ ਫੋਟੋ ਦੇ ਨਾਲ ਲਿਖਿਆ ਕਿ ਤੁਸੀਂ ਇਸ ਨੂੰ ਜਾਣਦੇ ਹੋ? ਤੇ ਇਸ ਤੋਂ ਬਾਅਦ ਜਿਵੇਂ ਹੀ ਫੋਟੋ ਡਾਊਨਲੋਡ ਕੀਤੀ ਗਈ, ਖਾਤੇ ਦੇ ਵਿੱਚੋਂ ਪੈਸੇ ਗਾਇਬ ਹੋ ਗਏ। ਹੁਣ ਪੀੜਤ ਨੇ ਥਾਣੇ ਦੇ ਵਿੱਚ ਧੋਖਾਧੜੀ ਦੀ ਸ਼ਿਕਾਇਤ ਦਰਜ ਕਰਵਾਈ ਹੈ। ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ ਤੇ ਜਾਣਕਾਰੀ ਅਨੁਸਾਰ ਜਬਲਪੁਰ ਦੇ ਸ਼ਿਵਨਗਰ ਦੇ ਵਿੱਚ ਰਹਿਣ ਵਾਲਾ ਸਟੇਸ਼ਨਰੀ ਕਾਰੋਬਾਰੀ ਪ੍ਰਦੀਪ ਸਿੰਘ ਆਨਲਾਈਨ ਧੋਖਾਧੜੀ ਦਾ ਸ਼ਿਕਾਰ ਹੋਇਆ ਹੈ। ਪ੍ਰਦੀਪ ਨੇ ਦੱਸਿਆ ਕਿ 28 ਮਾਰਚ ਨੂੰ ਸਵੇਰੇ 8 ਵਜੇ ਦੇ ਕਰੀਬ ਉਸ ਨੂੰ ਇੱਕ ਅਣਜਾਣ ਨੰਬਰ ਤੋਂ ਫੋਨ ਆਇਆ। ਉੱਥੇ ਗੱਲ ਕਰ ਰਹੇ ਵਿਅਕਤੀ ਨੇ ਕਿਹਾ ਕਿ ਤੁਹਾਡੇ WhatsApp ਤੇ ਇੱਕ ਫੋਟੋ ਭੇਜੀ ਗਈ ਹੈ ਤੇ ਇਸ ਨੂੰ ਡਾਊਨਲੋਡ ਕਰੇ ਤਾਂ ਦੇਖੋ ਕਿ ਕੀ ਤੁਸੀਂ ਇਸ ਨੂੰ ਪਹਿਚਾਣਦੇ ਹੋ? ਤੇ ਇਸ ਤੋਂ ਬਾਅਦ ਉਸਨੇ ਫੋਟੋ ਡਾਊਨਲੋਡ ਕੀਤੀ ਸੀ, ਇੱਕ ਬਜ਼ੁਰਗ ਆਦਮੀ ਦੀ ਫੋਟੋ ਸੀ, ਪਰ ਉਸਨੇ ਉਸ ਨੂੰ ਪਹਿਚਾਣਿਆ ਨਹੀਂ। ਕੁਝ ਸਮੇਂ ਬਾਅਦ ਉਸੇ ਨੰਬਰ ਤੋਂ ਇੱਕ ਹੋਰ ਫੋਨ ਆਇਆ, ਪਰ ਪ੍ਰਦੀਪ ਨੇ ਉਹ ਫੋਨ ਨਹੀਂ ਚੁੱਕਿਆ। ਵਾਰ-ਵਾਰ ਫੋਨ ਕਰਨ ਤੋਂ ਬਾਅਦ ਪ੍ਰਦੀਪ ਨੇ ਫੋਨ ਚੁੱਕਿਆ ਤੇ ਕਹਿ ਕੇ ਕੱਟ ਦਿੱਤਾ ਕਿ ਉਹ ਬਜ਼ੁਰਗ ਨੂੰ ਨਹੀਂ ਜਾਣਦਾ। ਇਸ ਤੋਂ ਬਾਅਦ ਉਸਦੇ ਫੋਨ ਤੇ ਇੱਕ ਸੁਨੇਹਾ ਆਇਆ ਕਿ ਉਸਦੇ ਖਾਤੇ ਦੇ ਵਿੱਚ 1 ਰੁਪਿਆ ਜਮ੍ਹਾਂ ਹੋ ਗਿਆ ਤੇ ਫਿਰ ਪੈਸੇ ਕਢਵਾਉਣ ਦੇ ਲਗਾਤਾਰ ਦੋ ਸੁਨੇਹੇ ਆਏ। ਕਿਸੇ ਨੇ ਪਹਿਲੀ ਵਾਰ ਉਸਦੇ ਖਾਤੇ ਦੇ ਵਿੱਚੋਂ 1 ਲੱਖ ਰੁਪਏ ਅਤੇ ਦੂਜੀ ਵਾਰ 1,10,000 ਰੁਪਏ ਕਢਵਾ ਲਏ। ਨੈਟ ਬੈਂਕਿੰਗ ਸ਼ੁਰੂ ਕੀਤੀ ਅਤੇ ਪੈਸੇ ਟ੍ਰਾਂਸਫਰ ਕੀਤੇ ਗਏ ਨੇ। ਖਾਤੇ ਦੇ ਵਿੱਚੋਂ 2,10,000 ਰੁਪਏ ਕੱਟੇ ਜਾਣ ਤੋਂ ਬਾਅਦ ਪ੍ਰਦੀਪ ਕੈਨਰਾ ਬੈਂਕ ਦੇ ਵਿੱਚ ਪਹੁੰਚਿਆ ਤੇ ਘਟਨਾ ਦੇ ਬਾਰੇ ਦੱਸਿਆ ਤੇ ਇਸ ਤੋਂ ਬਾਅਦ ਉਸ ਨੂੰ ਧੋਖਾਧੜੀ ਬਾਰੇ ਪਤਾ ਲੱਗਿਆ। ਪ੍ਰਦੀਪ ਨੇ ਦੱਸਿਆ ਕਿ ਉਹ ਨੈਟ ਬੈਂਕਿੰਗ ਦੀ ਵਰਤੋਂ ਨਹੀਂ ਕਰਦਾ। ਫੋਟੋ ਦੀ ਵਰਤੋਂ ਕਰਕੇ ਧੋਖੇਬਾਜ਼ ਨੇ ਉਸ ਦਾ ਮੋਬਾਈਲ ਹੈਕ ਕਰ ਲਿਆ, ਨੈਟ ਬੈਂਕਿੰਗ ਸ਼ੁਰੂ ਕਰ ਦਿੱਤੀ ਅਤੇ ਪੈਸੇ ਹੈਦਰਾਬਾਦ ਦੇ ਇੱਕ ਬੈਂਕ ਖਾਤੇ ਦੇ ਵਿੱਚ ਟ੍ਰਾਂਸਫਰ ਕਰ ਦਿੱਤੇ। ਇਸ ਤੋਂ ਬਾਅਦ ਉੱਥੋਂ ਦੇ ਇੱਕ ATM ਤੋਂ ਪੈਸੇ ਕਢਵਾ ਲਏ ਗਏ। ਪੀੜਤ ਪ੍ਰਦੀਪ ਨੇ Cyber ਸੈੱਲ ਅਤੇ ਕੋਤਵਾਲੀ ਥਾਣੇ ਦੇ ਵਿੱਚ ਧੋਖਾਧੜੀ ਦੀ ਸ਼ਿਕਾਇਤ ਦਰਜ ਕਰਵਾਈ ਹੈ। ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ। ਤੇ ਇਸ Cyber ਧੋਖਾਧੜੀ ਦੇ ਵਿੱਚ ਸਟੈਗਨੋਗ੍ਰਾਫੀ ਤਕਨੀਕ ਦੀ ਵਰਤੋਂ ਕੀਤੀ ਗਈ ਸੀ, ਜਿਸ ਦੇ ਵਿੱਚ ਇੱਕ ਫਾਈਲ ਦੇ ਅੰਦਰ ਇੱਕ ਹੋਰ ਫਾਈਲ, ਐਪਲੀਕੇਸ਼ਨ ਜਾਂ ਕੋਡਿੰਗ ਲੁਕਾਈ ਜਾਂਦੀ ਹੈ। ਜਿਵੇਂ ਹੀ ਤੁਸੀਂ ਆਪਣਾ ਮੋਬਾਈਲ ਖੋਲ੍ਹਦੇ ਹੋ ਜਾਂ ਡਾਊਨਲੋਡ ਕਰਦੇ ਹੋ ਤਾਂ ਉਹ ਹੈਕ ਹੋ ਜਾਂਦਾ ਹੈ। ਇਸ ਦੇ ਕਾਰਨ ਤੁਹਾਡਾ OTP, ਸੁਨੇਹੇ ਅਤੇ ਹੋਰ ਸਾਰੀ ਜਾਣਕਾਰੀ Cyber ਅਪਰਾਧੀਆਂ ਤੱਕ ਆਸਾਨੀ ਦੇ ਨਾਲ ਪਹੁੰਚ ਜਾਂਦੀ ਹੈ। ਅਣਜਾਣ ਲੋਕਾਂ ਦੁਆਰਾ ਭੇਜੀਆਂ ਗਈਆਂ ਫਾਈਲਾਂ ਜਾਂ ਫੋਟੋਆਂ ਡਾਊਨਲੋਡ ਨਾ ਕਰੋ। ਜੇਕਰ ਕੋਈ ਫੋਟੋ ਲੋੜ ਤੋਂ ਵੱਧ ਆਕਾਰ ਦੇ ਵਿੱਚ ਵੱਡੀ ਜਾਪਦੀ ਹੈ ਤਾਂ ਸਾਵਧਾਨ ਰਹੋ। ਮੋਬਾਈਲ ਅਤੇ ਬੈਂਕਿੰਗ ਐਪਸ ਨੂੰ ਹਮੇਸ਼ਾ ਅਪਡੇਟ ਰੱਖੋ। ਸ਼ੱਕੀ ਲਿੰਕ ਜਾਂ ਅਟੈਚਮੈਂਟਾਂ ਤੇ ਕਲਿੱਕ ਕਰਨ ਤੋਂ ਬਚੋ।